ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਸ਼ੁੱਕਰਵਾਰ 23 ਜਨਵਰੀ 2026 ਤੇ ਹੋ ਕੇ ਰੈਡੀ ਭਾਈ, ਚੱਕ ਕੇ ਆਪਣੀ ਗੱਡੀ ਚੱਲ ਪਿਆ ਆਪਾਂ ਕੰਮ ਵੱਲ ਨੂੰ। ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝਾ ਅੱਜ ਦਾ ਸਾਰਾ ਦਿਨ ਤੇ ਲੋਟ ਆ ਕੰਮ। ਤੇ ਕੰਮ ਤੋਂ ਘਰ ਵੱਲ ਦਾ ਸਫ਼ਰ ਮਿੰਟ ਦੋਵਾਂ ਦੀ ਆਈ ਤੇ ਨੇੜੇ ਹੀ ਆਪਣਾ ਘਰ ਹੈ ਤੇ ਬਾਕੀ ਸਾਈਕਲ ਆ। ਤੇ ਸਾਈਕਲ ਆਪਾਂ ਤਾਂ ਰੱਖਿਆ ਹੋਇਆ ਕਿਉਂਕਿ ਰਾਤ ਨੂੰ ਥੋੜੀ ਲੇਟ ਹੋ ਜਾਂਦੇ ਤੇ ਜਲਦੀ ਪਹੁੰਚ ਜਾਂਦੇ ਆ ਘਰੇ ਤੇ ਪਤਾ ਨਹੀਂ ਲੱਗਦਾ। ਤੇ ਆਹ ਆਪਣੇ ਮਿੱਤਰ ਭਾਈ ਆਏ ਬੈਠਿਆ ਕੰਮ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਤੇ ਵਧੀਆ ਵਧੀਆ ਵਧੀਆ। ਤੇ ਮਿੱਤਰ ਭਾਈ ਚਾਹ ਪੀ ਕੇ ਹੋ ਗਏ ਆਪਣਾ ਰੈਡੀ ਤੇ ਆਪਾਂ ਦੇਖਦੇ ਹਾਂ ਕੰਮ ਕਾਰ ਤੇ ਆਰਡਰ ਆਏ। ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ ਆਰਡਰ ਲਾਉਣਾ ਹੁੰਦਾ ਆਪਣੀ ਦੁਕਾਨ ਦਾ। ਆਪਣੀ ਦੁਕਾਨ ਦਾ ਨੰਬਰ ਹੈਗਾ C23 ਤੇ ਇਹ ਮੰਡੀ ਦੇ ਵਿੱਚ ਆ ਬਈ, ਸਬਜ਼ੀ ਮੰਡੀ ਵਾਂਗੂ ਸਬਜ਼ੀ ਮੰਡੀ ਆ ਤੇ ਉੱਥੇ ਆਪਣੇ ਬੌਸ ਦੀ ਦੁਕਾਨ ਆ ਤੇ ਸਭ ਤੋਂ ਪਹਿਲਾਂ ਇੱਕ ਗੱਡੀ ਭਰ ਕੇ ਉੱਥੇ ਜਾਂਦੀ ਆ ਤੇ ਉਹਦਾ ਆਰਡਰ ਤੜਕੇ ਤੜਕੇ ਆਇਆ ਪਿਆ ਹੁੰਦਾ। ਤੇ ਕੰਮ ਭਾਈ ਮਾਰੋ ਮਾਰ ਚੱਲੀ ਜਾਂਦਾ ਅੱਜ। ਤੇ ਭਾਈ ਆਹ ਮੁੰਡਾ ਨਵਾਂ ਲੱਗਿਆ ਤੇ ਉਹਨੂੰ ਸਿਖਾਈ ਜਾਂਦੇ ਆ ਮੁੰਡੇ ਕੰਮ। ਹਾਂ, ਤੇ ਭਾਈ ਅੱਜ ਬਲੌਗ ਆਪਾਂ ਬਾਹਲਾ ਬਣਾ ਨਹੀਂ ਸਕੇ, ਜ਼ਿਆਦਾ ਕਲਿੱਪਾਂ ਨਹੀਂ ਲੈ ਸਕੇ, ਕੰਮ ਹੀ ਬਹੁਤ ਜ਼ਿਆਦਾ ਸੀ ਕਿਉਂਕਿ ਸ਼ੁੱਕਰਵਾਰ ਦੇ ਦਿਨ ਕੰਮ ਜ਼ਿਆਦਾ ਹੁੰਦਾ।
ਕੰਮ ਬਹੁਤ ਜ਼ਿਆਦਾ। ਅੱਜ ਆਪਾਂ ਜਿੰਮ ਵੀ ਨਹੀਂ ਗਿਆ, ਮੈਂ 7 ਵਜੇ ਚੱਲੇ। ਹਾਂ। ਇਹੀ ਵੇਲੇ ਮੈਂ ਜਿੰਮ ਜਾਂਦਾ ਤੇ ਮੈਂ ਜਾਣਾ 7:30 ਵਜੇ ਤੱਕ ਜਿੰਮ ਪਹੁੰਚ ਜਾਣਾ।
ਸਮਾਂ ਭਾਈ ਇਸ ਵੇਲੇ ਹੋ ਚੁੱਕਿਆ ਹੈ 9 ਵਜੇ ਦਾ ਤੇ ਅੱਜ ਕੰਮ ਬੱਸੋਂ ਬਾਹਰ ਹੀ ਹੋ ਰਿਹਾ, ਸਮਾਨ ਤੇ ਸਮਾਨ ਚੜਿਆ ਪਿਆ ਅੱਜ, ਨਹੀਂ ਤਾਂ ਇਸ ਵੇਲੇ ਨੂੰ ਭਾਈ ਵਿਹਲੇ ਹੋ ਜਾਂਦੇ ਆ ਤੇ ਕੰਮ ਅੱਜ ਜ਼ਿਆਦੇ ਹੈ। ਤੇ ਭਾਈ ਖਿੰਡਣ ਖੰਡਾਉਣ ਜ਼ਿਆਦੇ ਪੈ ਰਿਹਾ ਅੱਜ ਤੇ ਇੱਕ ਦੋ ਕਸਟਮਰਾਂ ਨੇ ਲੇਟ ਆਰਡਰ ਦਿੱਤੇ ਤੇ ਫਿਰ ਉਹ ਲੇਟ ਲੱਗੇ, ਤਾਂ ਕਰਕੇ ਭਾਈ ਆਏ ਅੱਜ ਖਲਾਰਾ ਜ਼ਿਆਦੇ ਪੈ ਰਿਹਾ। ਤੇ ਇੱਕ ਅੱਜ ਆਉਣੀ ਆਪਣੀ ਸ਼ੁੱਕਰਵਾਰ ਨੂੰ ਆਉਂਦੀ ਹੁੰਦੀ ਹੈ ਭਾਈ ਥਾਈਲੈਂਡ ਤੋਂ ਲੋਰੀ, ਉਹਨੇ ਵੀ ਆਉਣਾ ਤੇ ਉਹ ਭਾਈ ਆਈ ਖੜੀ ਆ, ਉਹਨੂੰ ਹਜੇ ਖੜਾ ਰੱਖਿਆ ਹੈਗਾ ਵੀ ਹਜੇ ਆਉਣਾ ਨਹੀਂ ਤੂੰ, ਤੇ ਆਪਾਂ ਆਪਦੀ ਸੈਟਿੰਗ ਕਰ ਲਈਏ ਪਹਿਲਾਂ। ਸੈਟਿੰਗ ਮਤਲਬ ਭਾਈ ਅੰਦਰ ਸਮਾਨ ਐਡਜਸਟ ਕਰ ਲਈਏ ਸਾਰਾ। ਤੇ ਹਜੇ ਭਾਈ ਖਲਾਰਾ ਉਵੇਂ ਜਿੱਕਰ ਹੀ ਪਿਆ, ਇਹਨੂੰ ਵੀ ਲੋਟ ਵਾਟ ਕਰਾਉਣਾ। ਤੇ ਮੁੰਡੇ ਭਾਈ ਲੱਗੇ ਪਏ ਆਪੋ ਆਪਣੇ ਕੰਮਾਂ ਤੇ। ਤੇ ਥੋੜ੍ਹਾ ਜਿਹਾ ਅੰਦਰਲਾ ਮਾਹੌਲ ਦਿਖਾ ਦਈਏ ਆਪਾਂ, ਕੀ ਹਿਸਾਬ ਕਿਤਾਬ ਬਣ ਰਿਹਾ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਭਾਈ ਆਈਸ ਬਾਕਸ ਆਪਣਾ ਭਰਿਆਂ ਵਰਗੀ ਹੈ। ਤੇ ਅੱਜ ਦੇਖਦੇ ਹਾਂ ਆਪਣਾ ਸਮਾਨ ਆਪਣਾ ਲੋਟ ਵਾਟ ਹੁੰਦਾ ਹੈ ਕਿ ਆਉਂਦਾ, ਐਡਜਸਟ ਹੁੰਦਾ ਹੈ ਕਿ ਆਪਾਂ ਨੂੰ ਆਹ ਭਾਈ ਹਲੀਆ ਬਾਹਰ ਕੱਢ ਕੇ ਜਾਣਾ ਪਊਗਾ। ਵੇਖਦੇ ਹਾਂ ਭਾਈ ਸਮਾਨ ਪੂਰਾ ਐਡਜਸਟ ਹੁੰਦਾ ਕਿ ਨਾ। ਤੇ ਐਂ ਮੁੰਡੇ ਭਾਈ ਐਡਜਸਟ ਕਰੀ ਜਾਂਦੇ ਆ, ਬੀਸੀਆਂ ਤੇ ਲਾਈ ਜਾਂਦੇ ਆ ਸਮਾਨ, ਤਾਂ ਕਿ ਭਾਈ ਆਪਣਾ ਸਮਾਨ ਐਡਜਸਟ ਹੋ ਸਕੇ, ਕਿਉਂਕਿ ਅੱਜ ਬਾਹਰੋਂ ਲੋਰੀ ਆਉਣੀ ਆਪਣੀ ਇੰਡੋਨੇਸ਼ੀਆ ਤੋਂ। ਕੰਮ ਹਜੇ ਭਾਈ ਹਿਸਾਬ 'ਚ ਆਇਆ ਕੋਈ ਨਹੀਂ ਤੇ ਲੋਰੀ ਭਾਈ ਆ ਵੀ ਪਹੁੰਚੀ ਤੇ ਆਪਾਂ ਇਹਨੂੰ ਕਹਿ ਤਾ ਬਈ ਅੱਗੇ ਇੱਥੇ ਪਾਰਕਿੰਗ ਲਾ ਕੇ ਖੜ੍ਹਾ ਲਾ, ਤੇ ਜਦੋਂ ਸਮਾਨ ਸੈਟਿੰਗ ਹੋ ਗਈ ਆਪਣੀ ਤੇ ਉਦੋਂ ਭਾਈ ਇਹਨੂੰ ਖੋਲ੍ਹ ਲਾਂਗੇ। ਦੇਖਦੇ ਹਾਂ ਅੱਜ ਕਿੰਨਾ ਕੁ ਸਮਾਨ ਆਇਆ, ਕੀ ਹਿਸਾਬ ਕਿਤਾਬ ਆ। Kawan, kawan, itu surah mana? Ha, nanti you bagi saya. ਇੱਧਰ ਕਸਟਮਰ ਵੀ ਆਏ ਹੋਏ ਨੇ ਤੇ ਇਹ ਵੀ ਆਪਦਾ ਸਮਾਨ ਭਾਈ ਲਾਈ ਜਾਂਦੇ ਨੇ। ਇਹਨਾਂ ਦਾ ਵੀ ਖਾਸਾ ਸਮਾਨ ਆ। ਤੇ ਇੱਧਰੋਂ ਆਪਣਾ ਆ ਮਿੱਤਰ। Hello Soon, how are you? Fine ਆ? ਹਾਂ, ਇਹ ਨਹੀਂ ਓਕੇ ਆ। ਤੇ ਭੀੜ ਭੜੱਕਾ ਭਾਈ ਅੱਜ ਜ਼ਿਆਦੇ ਹੋ ਰਿਹਾ ਤੇ ਕੰਮ ਜ਼ਿਆਦੇ ਹੋਣ ਕਰਕੇ ਆਪਾਂ ਤੋਂ ਕਲਿੱਪਾਂ ਵੀ ਨਹੀਂ ਬਣੀਆਂ। ਹੁਣ ਭਾਈ ਜਿੰਨਾ ਟਾਈਮ ਆਪਣੇ ਕੋਲ ਸਾਂਝਾ ਹੋਊ ਤੁਹਾਡੇ ਨਾਲ ਤੇ ਆਪਾਂ ਲਾਜ਼ਮੀ ਕਰਾਂਗੇ। ਤੇ ਹੁਣ ਮਾੜਾ ਜਿਹਾ ਆਪਾਂ ਵਿਹਲੇ ਹੋਏ ਆ ਤੇ ਕਸਟਮਰ ਭਾਈ ਆਪੋ ਆਪਦਾ ਸਮਾਨ ਲਈ ਜਾਂਦੇ। ਇੱਥੇ ਆਹ ਗੱਡੀਆਂ 'ਚ ਵੀ ਆ ਕੇ ਭਾਈ ਕਸਟਮਰ ਸਮਾਨ ਲੈ ਕੇ ਜਾਂਦੇ ਨੇ।
ਸਮਾਨ ਭਾਈ ਐਡਜਸਟ ਕਰਕੇ ਸੈਟਿੰਗ ਥੋੜ੍ਹੀ ਜਿਹੀ ਆ ਗਈ ਤੇ ਬਾਹਰਲਾ ਸਮਾਨ ਇੱਥੇ ਵਾੜ ਦਿਆਂਗੇ। ਤੇ ਬਾਕੀ ਜਿਹੜੀ ਆਪਣੀ ਇੰਡੋਨੇਸ਼ੀਆ ਵਾਲੀ ਲੋਰੀ ਆ ਗਈ, ਉਹ 'ਚ ਦੇਖਦੇ ਆਂ ਜਾ ਕੇ ਕਿੰਨਾ ਕੁ ਸਮਾਨ ਆਇਆ ਤੇ ਕਰਦੇ ਆਂ ਆਪਣੀ ਗਿਣਤੀ ਸ਼ੁਰੂ। ਤੇ ਗਿਣਤੀ ਨੂੰ ਵੀ ਭਾਈ ਅੱਜ ਲੇਟ ਹੀ ਹੋ ਗਏ, ਸਮਾਂ 9:45 ਦਾ ਹੋ ਗਿਆ। ਤੇ ਬਾਹਰਲਾ ਮਾਹੌਲ ਕੁਛ ਏਦਾਂ ਦਾ ਭਾਈ। ਆਹ ਬੀਸੀਆਂ ਸਾਰੀਆਂ ਅੰਦਰ ਲਾ ਕੇ ਜਾਣੀਆਂ ਆਪਾਂ। ਤੇ ਮਲਾਕਾ ਲੋਰੀ ਚ ਭਾਈ, ਮਲਾਕਾ ਲੋਰੀ ਕਹਿ ਜਾਂਦੇ ਆ ਭਾਈ ਇੰਡੋਨੇਸ਼ੀਆ ਲੋਰੀ ਵਾਲੀ ਨੂੰ। ਤੇ ਦੇਖਦੇ ਆ ਭਾਈ ਕਿੰਨਾ ਕੁ ਸਮਾਨ ਆਇਆ ਅੱਜ ਉਹ ਚ। ਤੇ ਲੋਰੀ ਭਾਈ ਖੋਲ੍ਹ ਲਈ। ਤੇ ਭਾਈ ਛੋਟੀ ਪਾਲਕ ਆਈ ਆ ਤੇ ਕੁਛ ਭਾਈ ਆਹ 25 ਗੋਤੇ, ਗੋਤੇ ਕਹਿੰਦੇ ਇਹਨਾਂ ਨੂੰ ਭਾਈ ਡੱਬਿਆਂ ਨੂੰ ਇੱਥੇ। 25 ਡੱਬੇ ਆਰਡਰ ਦੇ ਵੀ ਆ ਤੇ ਉਹ ਤਾਂ ਪੈਟ ਤੇ ਲੱਗ ਜਾਣਗੇ। ਤੇ ਇੱਧਰ ਆਪਣਾ ਮੁੰਡਾ ਭਾਈ ਤਿਆਰ ਬਰ ਤਿਆਰ ਖੜ੍ਹਾ ਹੈ ਵੀ ਕਿਹੜੇ ਵੇਲੇ ਭਾਈ ਮੈਨੂੰ ਬੀਸੀਆਂ ਦੇ ਉੱਤੇ ਉਹ ਕਰ ਤਾਰਨ ਲੱਗ ਜੇ ਲੋਰੀ ਨੂੰ। ਤੇ ਘਲਾੜੀ ਆਈ ਆ, ਘਲਾੜੀ ਭਾਈ ਇਹ ਵੱਡੀ ਅਰਬੀ ਹੁੰਦੀ ਆ ਤੇ ਇਹਦੀ ਸਬਜ਼ੀ ਸੁਬਜ਼ੀ ਬਣਦੀ ਆ। ਐਦਾਂ ਦਾ ਮਾਹੌਲ ਹੁੰਦਾ। ਤੇ ਉੱਤੇ ਭਾਈ ਇਹ ਆਪਦਾ ਢੱਕ ਢੁੱਕ ਕੇ ਲਿਆਉਂਦੇ, ਮਾੜਾ ਮੋਟਾ ਕਰਕੇ ਲਿਆਉਂਦੇ ਸੈੱਟ ਕਰਨ ਜਾ ਵੀ ਮੀਂਹ ਤੋਂ ਬਚਤ ਰਹੇ। ਤੇ ਆਹ ਭਾਈ ਉਹੀ ਉੱਤੇ ਇਹ ਚ ਆਈ ਆ ਸ਼ਕਰਕੰਦੀ। ਇਹ 'ਚ ਭਾਈ ਪਰਪਲ ਵਾਲੀ ਜਾਮਣੀ ਰੰਗ ਦੀ ਸ਼ਕਰਕੰਦੀ ਹੈ, ਇਹ 'ਚ ਭਾਈ ਚਿੱਟੇ ਰੰਗ ਵਾਲੀ ਆ। ਤੇ ਅੱਡੋ ਅੱਡ ਹਿਸਾਬ ਆ ਭਾਈ ਮਿੱਠੀ ਕਰਾਰੀ ਦਾ ਇਹਨਾਂ ਦਾ। ਤੇ ਇੱਥੋਂ ਦੇ ਲੋਕ ਚਾਹ ਕੇ ਖਾਂਦੇ ਨੇ ਤੇ ਤਾਕਤ ਵਾਲੀ ਚੀਜ਼ ਆ। ਤੇ ਆਪਾਂ ਹੁਣ ਉਹ ਮਿੱਤਰ ਤੋਂ ਆਪਣੇ ਤੋਂ ਛੁਰਾ ਫੜਦੇ ਆਂ। ਛੁਰਾ ਇਸ ਨੂੰ ਭਾਈ ਬਿੱਲ ਨੂੰ ਕਹਿ ਜਾਂਦੇ ਇੱਧਰਲੀ ਭਾਸ਼ਾ 'ਚ। Kawan, kasih bil, kasih bil. Sura. Saya mau tengok ada apa-apa barang mari. Saya mau adjust barang. ਤੇ ਭਾਈ ਆਪਾਂ ਇਹ ਤੋਂ ਇੱਧਰਲੀ ਭਾਸ਼ਾ 'ਚ ਪੁੱਛ ਲਿਆ ਕਿ ਸਾਨੂੰ ਭਾਈ ਉਹ ਬਿੱਲ ਚਾਹੀਦਾ, ਤੇ ਹੁਣ ਇਹ ਬਿੱਲ ਭਾਈ ਉੱਥੋਂ ਕੱਢ ਕੇ ਦੇਊਗਾ। ਤੇ ਸਮਾਨ ਤਾਂ ਬਾਤੀ ਆਇਆ ਭਾਈ, ਤੇ ਅੱਧੇ ਪੌਣੇ ਘੰਟੇ 'ਚ ਸਾਰਾ ਉਤਰ ਜਾਣਾ। ਤੇ ਆ ਮਿੱਤਰ ਨੇ ਆਪਣਾ ਬਿੱਲ ਲਿਆਂਦਾ ਤੇ ਆਪਾਂ ਦੇਖਦੇ ਆਂ ਭਾਈ ਆਇਆ ਕੀ ਕੀ ਸਮਾਨ ਹੈ।
134 ਗੋਤੇ 12 ਕਿਲੋ ਵਾਲੇ, ਘਲਾੜੀ 364 ਬੈਗ। ਤੇ ਭਾਈ ਇਦਾਂ ਦਾ ਹਿਸਾਬ ਕਿਤਾਬ ਜਿਹਾ ਇਹ। ਇਹ ਤੇ ਸਾਰਾ ਲਿਖਿਆ ਹੋਇਆ ਕਿਹੜੀ ਆਈਟਮ ਕਿੰਨੀ ਆਈ ਆ ਤੇ ਕੀ ਹਿਸਾਬ ਕਿਤਾਬ ਆ, ਸਾਰਾ ਇਹ ਤੇ ਲਿਖਿਆ ਹੋਇਆ ਕਿੰਨੇ ਕਿਲੋ ਵਾਲਾ ਸਮਾਨ ਕਿੰਨਾ ਆਇਆ, ਤਰੀਕ ਵਗੈਰਾ। ਤੇ ਭਾਈ ਆਹ ਸਾਡੀ ਕੰਪਨੀ ਦਾ ਨਾਮ ਇੰਤਨ, ਇੰਤਨ ਬਾਵਾਸ। ਤੇ ਇਦਾਂ ਦੀ ਭਾਈ ਕੋਈ ਗੱਲਬਾਤ ਆ। ਤੇ ਮੁੰਡੇ ਭਾਈ ਤਿਆਰ ਬਰ ਤਿਆਰ ਹੋਏ ਬੈਠੇ ਆ ਤੇ ਬੀਸੀਆਂ ਦੇ ਕੇ ਤੇ ਚਲਾਉਂਦੇ ਆ ਕੰਮ। ਤੇ ਆਪਾਂ ਵੀ ਆਪਦਾ ਕੰਮ ਵੱਲ ਨੂੰ ਵਧਦੇ ਆ ਭਾਈ, ਆਪਾਂ ਵੀ ਕਰਦੇ ਆ ਆਪਣੀ ਗਿਣਤੀ ਸ਼ੁਰੂ। ਇੱਧਰ ਚੋਬਰ ਭਾਈ ਤਾਰਨ ਲੱਗ ਗਿਆ ਆਪਣੀ ਲੋਰੀ। ਦੇਖਦੇ ਆ ਕਿੰਨੇ ਟਾਈਮ ਚ ਲਾ ਦਿੰਦੇ। ਤੇ ਆਪਾਂ ਆਪਣੀ ਭਾਈ ਕਾਰਵਾਈ ਜਿਹੜੀ ਕਰਨ ਵਾਲੀ ਰਹਿੰਦੀ ਆ ਤੇ ਉਹ ਕਰੀਏ। ਤੇ ਪੇਪਰ ਲਿਆ ਆਪਾਂ ਚੱਕ ਤੇ ਗਿਣਤੀ ਮਿਣਤੀ ਸ਼ੁਰੂ ਕਰੀਏ ਆਪਾਂ ਆਪਣੀ। ਤੇ ਆਪਣੀ ਗਿਣਤੀ ਮਿਣਤੀ ਕਰਦੇ ਭਾਈ ਲਗਭਗ ਇਹ ਤਾਰ ਹੀ ਦੇਣਗੇ। ਤੇ ਕਿਉਂਕਿ ਅੱਜ ਲੇਟ ਬਹੁਤ ਹੋ ਗਏ, ਕੰਮ ਬਹੁਤ ਜ਼ਿਆਦਾ ਸੀ ਅੱਜ, ਤੇ ਇਸੇ ਕਰਕੇ ਆਪਾਂ ਜ਼ਿਆਦਾ ਅੱਜ ਬਲੌਗ ਬਣਾ ਨਹੀਂ ਸਕੇ। ਤੇ ਲੋਰੀ ਭਾਈ ਚੋਬਰਾਂ ਨੇ ਲਾ ਮਾਰੀ, ਅੱਧਾ ਘੰਟਾ ਵੀ ਨਹੀਂ ਹੋਇਆ ਤੇ ਭਾਈ ਲੋਰੀ ਆਪਣੀ ਉਤਰ ਗਈ ਤੇ ਸਮਾਨ ਆਪਣਾ ਅਜੇ ਭਾਈ ਆਈ ਤੁਰਿਆ ਜਾਂਦਾ। ਇਹ ਜੀ ਭਾਈ ਕਿੰਗ ਓਸਟਰ ਆਏ ਆ, ਕਿੰਗ ਓਸਟਰ ਮਸ਼ਰੂਮਾਂ ਨੂੰ ਆਂਹਦੇ ਨੇ। ਪੁੱਛਦੇ ਆ ਭਾਈ ਕਿੰਨੇ ਆਏ ਆ। Kawan ada mari, Bapak? 70 atau berapa? 80 ah? Oke lah. Belum balik lagi?
Belum lah. Lagi ada dua order lagi, yo.
Lagi dua order ah?
Satu pagi baru balik.
ਤੇ ਭਾਈ ਕਹਿੰਦਾ ਹਜੇ ਦੋ ਆਰਡਰ ਹੋਰ ਪਏ ਆ ਤੇ ਆਹ ਆਪਣਾ ਸਮਾਨ ਛੱਡ ਗਿਆ। ਤੇ ਕਹਿੰਦਾ 80 ਗੋਤੇ ਆਏ ਆ। 10 ਦੀ, 10 ਦੀ ਭਾਈ ਤੈਅ ਲੱਗੀ ਆ ਤੇ ਸਾਰਾ ਭਾਈ ਉਵੇਂ ਜਿੱਕਰ ਅਜੇ ਖਿੱਲਰਿਆ ਪਿਆ। ਤੇ ਸਮਾਨ ਆਪਣਾ ਤਾਰ ਲਿਆ ਆਪਣਾ। ਤੇ ਅੱਜ ਮੈਂ ਆਹ ਆਪਣਾ ਮਿੱਤਰ ਸਮਾਨ ਆਪਣਾ ਲੈ ਕੇ ਵੀ ਜਾਊਗਾ। ਤੇ ਮੁੰਡੇ ਭਾਈ ਹੋ ਲਏ ਘਰਾਂ ਨੂੰ, ਕਿਉਂਕਿ ਭੁੱਖ ਭਾਈ ਜ਼ੋਰ ਲੱਗਦਾ ਤੇ ਭੁੱਖ ਤਾਂ ਲੱਗਦੀ ਹੈ, ਤੁਹਾਨੂੰ ਪਤਾ। ਤੇ ਇੱਧਰ ਆਪਾਂ ਵੀ ਚੜ੍ਹਾਤਾ ਸਮਾਨ ਭਾਈ। ਅੱਜ ਇਹ ਆਪਣੇ ਇੱਕ ਕਸਟਮਰ ਦਾ ਸਮਾਨ ਲੈ ਕੇ ਜਾਊ, ਆਪਣੇ ਬਿੱਲ ਹੱਥ 'ਚ ਆ, ਇਹਨੂੰ ਫੜਾਉਣੇ ਆ ਬਿੱਲ, ਸਮਾਨ ਸਾਰਾ ਚੜ੍ਹਾ ਕੇ। ਤੇ ਆਪਣੇ ਭਾਈ ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਪੈਲਟ ਲੈ ਕੇ ਜਾਊ ਭਾਈ ਅੱਜ। ਤੇ ਉੱਥੇ ਗਾਹਾਂ ਭਾਈ ਗੱਲਬਾਤ ਕੀਤੀ ਹੋਈ ਹੈ ਕਸਟਮਰ ਨਾਲ ਤੇ ਜਾਂਦਾ ਰਾਹ 'ਚ ਭਾਈ ਤਾਰ ਜੂ। ਇਹ ਬੌਸ ਦੀ ਭਾਈ ਸੈਟਲਮੈਂਟ ਹੁੰਦੀ ਹੈ ਤੇ ਇੰਨੀ ਗੱਲਬਾਤ ਹੈ। ਤੇ ਇਦਾਂ ਭਾਈ ਆਹ ਖਲਾਰਾ ਸਾਰਾ ਖਿੰਡਿਆ ਪਿਆ।
ਵੇਖਦੇ ਆ ਭਾਈ, ਆਈਸ ਬਾਕਸ 'ਚ ਕੰਮ ਲੋਟ ਆਉਂਦਾ ਕਿ ਕੁਛ ਪੈਲਟ ਆਪਾਂ ਨੂੰ ਕੰਟੇਨਰ 'ਚ ਵਾੜਨੇ ਪੈਣੇ। ਤੇ ਪਹਿਲਾਂ ਭਾਈ ਕੁਛ ਤਾਂ ਵਾੜ ਤੇ ਕੰਟੇਨਰ 'ਚ ਪੈਲਟ, ਤੇ ਕੁਛ ਹਜੇ ਰਹਿੰਦੇ। ਤੇ ਮਿੱਤਰ ਭਾਈ ਆਪਣਾ ਚੱਲ ਪਿਆ, ਚੱਲ ਪਿਆ, ਹੋ ਲਿਆ ਘਰਾਂ ਨੂੰ। ਤੇ ਆਪਾਂ ਵੀ ਭਾਈ ਆਪਣਾ ਕੰਮ ਨਿਬੇੜ ਕੇ ਹੌਲੀ ਹੌਲੀ ਪਾਉਣੇ ਆ ਚਾਲੇ। ਤੇ ਆਹ ਸਮਾਨ ਅੰਦਰ ਵਾੜੀ ਜਾਂਦਾ ਆਪਣਾ ਮਿੱਤਰ ਮਾਸ਼ੂ, ਤੇ ਆਪਾਂ ਵੀ ਆਪਣਾ ਭਾਈ ਹਿਸਾਬ ਕਰੀ ਜਾਂਦੇ ਆਂ। ਤੇ ਦੋ ਵਰਕੇ ਹੋ ਗਏ ਤੇ ਇੱਕ ਵਰਕਾ ਜਿਹਾ ਰਹਿ ਗਿਆ ਭਾਈ। ਫੋਟੋਆਂ ਪਾ ਰਹੇ ਆ ਤੇ ਦੇਖਦੇ ਆ ਕੀ ਸਮਾਨ ਘਟਦਾ ਵਧਦਾ। ਸਮਾਂ ਭਾਈ ਇਸ ਵੇਲੇ ਪੂਰੇ 12 ਦਾ ਹੋ ਚੁੱਕਿਆ। ਚਾਰ ਪੈਲਟ ਭਾਈ ਆ ਕਸਟਮਰ ਆਪੇ ਲੈ ਕੇ ਜਾਊ, ਤੇ ਆਹ ਇੱਕ ਕਸਟਮਰ ਲੈਦਾ ਗਾ, ਤੇ ਆਹ ਦੋ ਪੈਲਟ ਅੱਡ ਕਸਟਮਰ ਦੇ, ਤਿੰਨ ਕਸਟਮਰ ਦਾ ਸਮਾਨ ਰਹਿ ਗਿਆ ਤੇ ਭਾਈ ਉਹ ਆਪੇ ਲੈ ਜਾਊ। ਸਮਾਨ ਸਾਰਾ ਸਾਂਭਤਾ ਆਪਾਂ, ਹਿਸਾਬ ਕਿਤਾਬ ਕਰਤਾ ਤੇ ਥੋੜ੍ਹਾ ਘਣਾ ਫਰਕ ਰਹਿੰਦਾ ਹੀ ਰਹਿੰਦਾ ਭਾਈ ਰੋਜ਼। ਕੋਈ ਘਟ ਜਾਂਦੀ ਹੈ ਕੋਈ ਚੀਜ਼, ਕੋਈ ਵੱਧ ਜਾਂਦੀ ਆ, ਕਿਸੇ ਦੀ ਘੱਟ ਹੋ ਜਾਂਦੀ ਹੈ, ਕਿਸੇ ਦੀ ਵੱਧ ਹੋ ਜਾਂਦੀ ਆ, ਇਹੋ ਜਿਹੀ ਗੱਲਬਾਤ ਹੁੰਦੀ ਰਹਿੰਦੀ ਹੈ ਭਾਈ। ਤੇ ਆਪਣੀ ਭਾਈ ਪ੍ਰਸ਼ਾਦਾ ਪਾਣੀ ਆਇਆ ਪਿਆ ਸੀ ਤੇ ਖਾਣ ਦਾ ਟਾਈਮ ਨਹੀਂ ਲੱਗਿਆ। ਤੇ ਟੈਂਪਰੇਚਰ ਭਾਈ 3 ਦਾ ਹੋ ਰਿਹਾ ਇੱਕ ਪੱਖੇ ਦਾ ਤੇ ਇੱਕ ਦਾ 4 ਦਾ। ਤੇ ਗੇਟ ਆਪਣੇ ਮੁੰਡੇ ਭੇੜ ਗਏ ਸੀ, ਸਾਰਾ ਸਮਾਨ ਅੰਦਰ ਲਾ ਗਏ ਸੀ ਤੇ ਆਪਾਂ ਉਹ ਉੱਥੇ ਲੋਰੀ ਦੇ ਅੰਦਰ ਬੈਠੇ ਸੀਗੇ। ਤੇ ਭਾਈ ਆਈਸ ਬਾਕਸ ਦਾ ਹਾਲ ਤੁਸੀਂ ਦੇਖ ਲਓ। ਤੇ ਅੱਜ ਭਾਈ ਮੂੰਹ ਤੇ ਹੀ ਭਰਿਆ ਗਿਆ, ਇੱਧਰ ਵੀ ਖੱਲ ਖੂੰਜਾ ਕੋਈ ਖਾਲੀ ਨਹੀਂ ਜਮਾਂ। ਤੇ ਗੇਟ ਤੇ ਹੀ ਆਇਆ ਪਿਆ ਭਾਈ ਸਾਰਾ ਸਮਾਨ। ਤੇ ਕੰਮ ਜ਼ਿਆਦੇ ਹੋਣ ਕਰਕੇ ਭਾਈ ਆਪਾਂ ਅੱਜ ਵੀਡੀਓ ਨਹੀਂ ਬਣਾ ਪਾਏ, ਮਾਫੀ ਚਾਹੁੰਦੇ ਆ। ਤੇ ਅੱਜ ਦਾ ਜਿੰਨਾ ਕੁ ਸਮਾਂ ਅਸੀਂ ਕੱਢ ਕੇ ਤੁਹਾਡੇ ਵੀਡੀਓ ਸ਼ੇਅਰ ਕੀਤੀ, ਉਮੀਦ ਕਰਦੇ ਤੁਹਾਨੂੰ ਚੰਗੀ ਲੱਗੀ ਹੋਊਗੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਤੇ ਕੱਲ੍ਹ ਨੂੰ ਆਪਾਂ ਭਾਈ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਪਰਲੀ ਕੰਪਨੀ ਚੱਲ ਕੇ ਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਉੱਧਰਲਾ ਮਾਹੌਲ। ਤੇ ਉੱਧਰ ਭਾਈ ਐਵੇਂ ਕੰਟੇਨਰ ਲੱਗਦੇ ਆ ਤੇ ਸਾਰਾ ਸਮਾਨ ਉੱਧਰੋਂ ਹੀ ਉਤਰ ਕੇ ਆਉਂਦਾ ਆਪਣਾ। ਜਿਹਨੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰੋ ਭਾਈ। ਕਮੈਂਟਾਂ 'ਚ ਦੱਸਿਓ ਸਾਡੀ ਕੀ ਕਮੀ ਹੈ, ਕੀ ਗਲਤੀਆਂ ਨੇ। ਤੇ ਬਾਕੀ ਭਾਈ ਅੱਜ ਦਾ ਵਲੌਗ ਇੰਨਾ ਕੁ ਸੀ ਤੇ ਮਿਲਦੇ ਹਾਂ ਕੱਲ੍ਹ ਨੂੰ। ਧੰਨਵਾਦ।